ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ, ਸਾਢੇ ਨੌ ਹੋ ਗਏ ਆ ਤੇ ਆਪਾਂ ਸਾਰੇ ਕੰਮ ਧੰਦੇ ਨਿਮੇੜਦੇ ਆ। ਪਸ਼ੂ ਬਾਹਰੋਂ ਖੋਲ੍ਹ ਕੇ ਅੰਦਰ ਕਰਤੇ ਆ, ਸੁਬਾਹ ਨਵਾ ਪਿਆ ਤੇ ਸੀਗੇ, ਪੱਠੇ ਡੱਕੇ ਇਹਨਾਂ ਨੇ ਖਾ ਲਏ ਆ। ਹੁਣ ਇਹ ਜਾਣਗੇ ਬਹਿ ਤੇ ਉਹ ਦੁਪਹਿਰੇ ਪੱਠੇ ਕੁਤਰਾਂਗੇ। ਤੇ ਇੱਧਰ ਆਪਾਂ ਲੇਟੀ ਵੀ ਰਿੰਨ੍ਹ ਲਈ ਆ, ਉਹਨੂੰ ਬੱਠਲ 'ਚ ਪਾ ਕੇ ਠੰਡੀ ਧਰਦੇ ਆ। ਤੇ ਨਹਾਉਣਾ ਤੇ ਬਸ ਰੋਟੀ ਖਾਣੀ ਹੈ, ਫਿਰ ਆਪਾਂ ਵਿਹਲੇ। ਠੀਕ ਹੈ ਜੀ, ਪਾ ਲਈਏ ਲੇਟੀ ਠੰਡੀ, ਫਿਰ ਬਾਅਦ ਚ ਗੱਲ ਕਰਦੇ ਹਾਂ। ਬੱਠਲ ਰੱਖਿਆ ਪਿਆ। ਲਓ ਜੀ, ਹੁਣ ਟਾਈਮ ਹੋ ਗਿਆ ਦੁਪਹਿਰ ਦਾ। ਉਦੋਂ ਬਾਅਦ ਚ ਆਪਣਾ ਕੈਮਰਾ ਚੱਕਣ ਦਾ ਟਾਈਮ ਨਹੀਂ ਲੱਗਿਆ ਤੇ ਹੁਣ ਆਪਾਂ ਪਸ਼ੂ ਨਵਾਉਣੇ ਪਿਆਉਣੇ ਆ ਤੇ ਪਾਉਣੇ ਆ ਪੱਠੇ, ਕਿਉਂਕਿ ਟਾਈਮ ਸਾਢੇ ਤਿੰਨ ਹੋ ਗਏ ਆ ਤੇ ਪੱਠਿਆਂ ਦਾ ਟਾਈਮ ਹੋਇਆ ਪਿਆ ਵਾ। ਤੇ ਸੱਜਰ ਮੱਝ ਹੁਣ ਹੌਂਕਦੀ ਆ, ਕਿਉਂਕਿ ਇਹਨੂੰ ਲੇਟੀ ਪੈਂਦੀ ਆ ਤੇ ਤਾਂ ਕਰਕੇ ਗਰਮੀ ਵੀ ਬਹੁਤ ਜ਼ਿਆਦਾ ਆ, ਬਹੁਤ ਤਾ ਲੱਗਾ, ਮੀਂਹ ਪੈਣ ਦਾ ਨਾਂ ਹੀ ਨਹੀਂ ਲੈਂਦਾ ਗਾ। ਥੋੜ੍ਹਾ ਜਿਹਾ ਮੀਂਹ ਪਿਆ ਉਹਦੇ ਐਤਵਾਰ ਨੂੰ, ਬਸ ਉਦੋਂ ਬਾਅਦ ਚ ਤਾ ਲੱਗ ਗਿਆ। ਤੇ ਬਾਅਦ ਚ ਕੁਤਰਾਂਗੇ ਪੱਠੇ ਜਿਹੜੇ ਪਏ ਆ, ਉਹ ਪਾ ਦਾਂਗੇ ਆਪਾਂ। ਤੇ ਕਿਉਂਕਿ ਚਰੀ ਕਾਫੀ ਵੱਡੀ ਹੈ ਤੇ ਮੈਥੋਂ ਕੁਤਰੇ ਨਹੀਂ ਜਾਂਦੇ, ਸਰਦਾਰ ਜੀ ਪੱਠੇ ਕੁਤਰ ਕੇ ਦੇਣਗੇ ਆਪਾਂ ਨੂੰ ਤੇ ਆਪਾਂ ਪਾ ਦਾਂਗੇ ਨਾਲ ਦੀ ਨਾਲ। ਤੇ ਓਨਾ ਟਾਈਮ ਆਪਾਂ ਪਸ਼ੂ ਨਵਾ ਪਿਆ ਲਈਏ ਤੇ ਪਾਉਣੇ ਆ ਪੱਠੇ ਤੇ ਕਰਦੇ ਆ ਬਾਅਦ ਚ ਗੱਲ ਜੀ। ਗੋਹਾ ਗੂਹਾ ਹਟਾ ਦਈਏ ਇਹਨਾਂ ਦਾ ਤੇ ਨਵਾ ਪਿਆ ਲਈਏ ਆਪਾਂ। ਪਸ਼ੂ ਨਵਾ ਪਿਆ ਕੇ ਆਪਾਂ ਅੱਧੇ ਅੰਦਰ ਬੰਨ੍ਹਤੇ ਤੇ ਅੱਧੇ ਬਾਹਰ ਬੰਨ੍ਹਤੇ ਤੇ ਸਰਦਾਰ ਜੀ ਪੱਠੇ ਦੇ ਕੇ ਕੁਤਰ ਕੇ ਦੇ ਰਹੇ ਆ, ਕਿਉਂਕਿ ਕਾਫੀ ਲੰਬੀ ਚਰੀ ਆ। ਕਿਉਂਕਿ ਜੀ ਇਹ ਬੰਦਿਆਂ ਦਾ ਕੰਮ ਹੀ ਆ ਹਨਾ, ਕਿੱਥੋਂ ਲੋਟ ਆਉਂਦਾ ਬੀਬੀਆਂ ਤੋਂ। ਨਿੱਕੇ ਨਿੱਕੇ ਕੰਮ ਸਾਰੀ ਦਿਹਾੜੀ ਨਿਬੜਦੇ ਨਹੀਂ। ਇੱਧਰ ਇੰਨੇ ਪੱਠੇ ਕੁਤਰੇ ਗਏ, ਆਪਾਂ ਨਾਲ ਦੀ ਨਾਲ ਸੈੱਟ ਦਈਏ। ਤੇ ਇੱਧਰ ਜਿਹੜੇ ਪਹਿਲਾਂ ਦੇ ਪਏ ਸੀ ਉਹ ਪਾ ਤੇ ਤੇ ਉਹ ਖਾ ਰਹੀਆਂ ਵਾ। ਚਲੋ ਜੀ, ਆਪਾਂ ਨਾਲ ਦੀ ਨਾਲ ਸੈੱਟ ਲਈਏ, ਨਾਲੇ ਆਪਾਂ ਨੂੰ ਥੱਲਿਓਂ ਪੱਠੇ ਨਹੀਂ ਕੱਢਣੇ ਪੈਂਦੇ ਫਿਰ ਅੱਡੇ ਦਿਓ। ਲਓ ਜੀ, ਪੱਠੇ ਦਿੱਤੇ ਆਪਾਂ ਪਾ, ਖੁਰਲੀ ਦਿੱਤੀ ਇਹਨਾਂ ਦੀ ਭਰ ਤੇ ਲੈਣੀਆਂ ਖਾ। ਤੇ ਇੱਧਰ ਇਹ ਸੁੱਕੇ ਜਾਣਗੇ ਪੱਠੇ, ਇਹ ਆਪਾਂ ਸੁਬਾਹ ਪਾਵਾਂਗੇ। ਚਲੋ ਜੀ, ਦਾਲ ਸਬਜ਼ੀ ਦਾ ਕਰਦੇ ਹਾਂ ਹੁਣ। ਗੋਹਾ ਇਕੱਠਾ ਕਰਤਾ ਸੀ ਆਪਾਂ, ਉਹ ਆ ਕੇ ਚੱਕ ਲੂਗੀ ਸ਼ਾਮ ਨੂੰ। ਬਹੁਤ ਗਰਮੀ ਹੋਈ ਪਈ ਆ ਜੀ, ਪਸ਼ੂਆਂ ਨੂੰ ਵਿਚਾਰਿਆਂ ਨੂੰ ਨਹਾ ਕੇ ਕੇਰਾਂ ਤਾਂ ਆਰਾਮ ਜਿਹਾ ਆ ਜਾਂਦਾ ਵਾ। ਤੇ ਪੱਠੇ ਡੱਕੇ ਲੈਣਗੇ ਖਾ ਆਪਦੇ, ਤੇ ਬਾਅਦ ਚ ਆਪਾਂ ਪਾਣੀ ਪਿਆ ਕੇ ਫੇਰ ਧੂੰਆਂ ਪਾ ਕੇ ਸ਼ਾਮ ਨੂੰ ਅੰਦਰ ਕਰ ਦਾਂਗੇ ਇਹਨਾਂ ਨੂੰ। ਹੁਣ ਆਪਾਂ ਕਰ ਲਈਏ ਦਾਲ ਸਬਜ਼ੀ ਦਾ।
ਇੰਨੀਆਂ ਕੁ ਭਿੰਡੀਆਂ ਤੋੜੀਆਂ ਤੇ ਥੋੜ੍ਹਾ ਜਿਹਾ ਠੰਡਾ ਹੁੰਦਾ ਤਾਂ ਫਿਰ ਵੇਖ ਆਵਾਂਗੇ, ਕਿਉਂਕਿ ਜੀ ਇਹ ਰਹਿ ਹੀ ਜਾਂਦੀਆਂ ਹੁੰਦੀਆਂ ਤੋੜਿਆਂ ਤੋੜਦਿਆਂ ਤੋਂ, ਪਤਾ ਨਹੀਂ ਲੱਗਦਾ ਹੁੰਦਾ, ਮੁੜ ਕੇ ਪੱਕ ਜਾਂਦੀਆਂ ਐਵੇਂ। ਤੇ ਫਿਰ ਆਪਾਂ ਧਰਾਂਗੇ ਸਬਜ਼ੀ ਇਹਨਾਂ ਨੂੰ ਕੱਟ ਕੇ, ਕਿਉਂਕਿ ਘਰ ਦੀ ਸਬਜ਼ੀ ਨਾਲ ਟਾਈਮ ਸਰੀ ਜਾਂਦਾ ਜੀ। ਕਿਤੇ ਗਵਾਰਾ ਲੈ ਪੈਂਦਾ, ਕਿਤੇ ਤੋਰੀਆਂ ਲੈ ਪੈਂਦੀਆਂ, ਕਿਤੇ ਭਿੰਡੀਆਂ ਲੈ ਪੈਂਦੀਆਂ ਵਾ। ਸ਼ਿਮਲਾ ਮਿਰਚਾਂ ਗਰਮੀ ਨਾਲ ਤੇ ਦੂਜੀਆਂ ਮਿਰਚਾਂ ਲੱਗਣੋਂ ਹਟੀਆਂ ਸੀਗੀਆਂ। ਤੇ ਚਲੋ ਜੀ, ਵੇਖ ਕੇ ਆਵਾਂਗੇ ਝੱਟ ਠਹਿਰ ਕੇ ਸਬਜ਼ੀ ਕਿਸ ਤਰ੍ਹਾਂ ਦੀ ਉੱਥੇ ਹੋਰ ਹੈਗੀ ਹੈ ਕੋਈ ਦੋ ਚਾਰ ਭਿੰਡੀਆਂ ਆਪਾਂ ਨੂੰ ਹੋਰ ਲੱਭ ਹੀ ਜਾਣੀਆਂ। ਲਓ ਜੀ, ਸ਼ਾਮ ਜੀ ਹੋ ਗਈ, ਥੋੜ੍ਹੀ ਜਿਹੀ ਧੁੱਪ ਘਟੀ ਆ, ਛੇ ਵੱਜ ਗਏ ਆ ਤੇ ਆਪਾਂ ਆਏ ਆ ਇੱਧਰ ਸਬਜ਼ੀ ਤੋੜਨ। ਆ ਹੈਗਾ ਜੀ ਸੰਤਰਿਆਂ ਦਾ ਬੂਟਾ, ਇਹ ਆਪਣੇ ਘਰੇ ਹੀ ਉੱਗਿਆ ਸੀਗਾ ਆਪੇ ਹੀ ਤੇ ਉਹ ਆਪਾਂ ਬਾਹਰ ਲਾਤਾ ਸੀ ਤੇ ਐਰਕੀ ਵਾਹਵਾ ਹੋ ਗਿਆ ਇਹ। ਹੁਣ ਥੋੜ੍ਹਾ ਜਿਹਾ ਪੱਠਿਆਂ ਨੇ ਦਬਾ ਲਿਆ, ਤਾਂ ਕਰਕੇ ਹੈਗਾ ਫਲ ਜਿਹਾ ਲੱਗੂਗਾ ਲੱਗਦਾ ਐਰਕੀ ਦੇ ਸਾਲ ਇਹਨੂੰ। ਤੇ ਚਲੋ ਜੀ, ਆਪਾਂ ਤੋੜ ਲਗੇ ਸਬਜ਼ੀ ਤੇ ਸਬਜ਼ੀ ਤੋੜ ਕੇ ਤੇ ਧਰ ਗਏ ਤੇ ਆਪਾਂ ਨੂੰ ਮਿਲ ਗਈਆਂ ਭਿੰਡੀਆਂ ਥੋੜ੍ਹੀਆਂ ਜਿਹੀਆਂ, ਉਹ ਆਪਾਂ ਲਈਆਂ ਤੋੜ, ਇੰਨੀਆਂ ਕੁ ਮਿਲ ਗਈਆਂ, ਕੁਛ ਆਪਣੇ ਹੈਗੀਆਂ ਗੰਢੇ ਪਾ ਕੇ ਡੰਗ ਕਰ ਲਾਂਗੇ ਜੀ। ਰੋਜ਼ ਹੀ ਕੰਮ ਵਧੇ ਰਹਿੰਦੇ, ਨਿੱਕੇ ਨਿੱਕੇ ਕੰਮ ਨਿੱਤ ਦੇ ਮੁੱਕਦੇ ਹੀ ਨਹੀਂ ਗੇ, ਵਿਹਲ ਮਿਲਦੀ ਨਹੀਂ ਗੀ। ਜਿਸ ਦੇ ਅੱਜ ਵਿਹਲੇ ਹੋ ਗਏ ਸੀ ਤਾਂ ਕੁਛ ਹੋਰ ਕੰਮ ਨਿਕਲ ਆਉਂਦੇ, ਮੁੜ ਕੇ ਬਸ ਟਾਈਮ ਹੀ ਨਹੀਂ ਲੱਗਿਆ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਆ ਹੋਰ ਵੀਡੀਓ ਦੇ ਨਾਲ। ਨਾਲ ਤੁਹਾਨੂੰ ਬਾਹਰ ਦਾ ਮਾਹੌਲ ਦਿਖਾ ਦਈਏ, ਇੱਧਰੋਂ ਕੈਮਰੇ ਨੂੰ ਹਨੇਰਾ ਪੈ ਜਾਂਦਾ। ਠੀਕ ਹੈ ਜੀ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਆ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Okay bye.